ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV। ਮੈਂ ਹਾਂ ਗੁਰਦਾਸਪੁਰ ਤੋਂ ਅਵਤਾਰ ਸਿੰਘ। ਅੱਜ ਤੁਹਾਨੂੰ ਇੱਕ ਅਜਿਹੇ ਅਧਿਆਪਕ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੂੰ ਪੰਜਾਬ ਸਰਕਾਰ ਨੇ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਹੈ ਤੇ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਦੇ ਲਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ ਵਾ। ਇਸ ਵਕਤ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਸਾਡੇ ਨਾਲ ਨੇ ਸੰਜੀਵ ਕੁਮਾਰ ਤੁੱਲੀ, ਗੱਲਬਾਤ ਕਰਦੇ ਹਾਂ। ਇਹ ਭਾਈ ਦੱਸ ਦਿਓ ਜੀ, ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਦੇ ਲਈ, ਦੇਸ਼ਾਂ ਵਿਦੇਸ਼ਾਂ ਤੱਕ ਖੜਨ ਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਸਭ ਤੋਂ ਪਹਿਲਾਂ ਅਵਤਾਰ ਜੀ, ਮੈਂ ਤੁਹਾਡਾ ਤੇ ਤੁਹਾਡੀ ਟੀਮ ਨੂੰ ਜੀ ਆਇਆਂ ਆਖਦਾ ਹਾਂ ਤੇ ਉਸ ਤੋਂ ਬਾਅਦ ਮੈਂ ਪੰਜਾਬ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਜੀ ਦਾ, ਮਾਨਯੋਗ ਸਿੱਖਿਆ ਮੰਤਰੀ ਜੀ ਦਾ ਤੇ ਸਾਡੇ ਜਿਹੜੇ ਆ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੇਰੇ ਕੰਮ ਨੂੰ ਦੇਖਦਿਆਂ ਹੋਇਆਂ ਮੈਨੂੰ ਸਟੇਟ ਅਵਾਰਡ ਵੱਲੋਂ ਜਿਹੜਾ ਨੋਮੀਨੇਟ ਕੀਤਾ ਤੇ ਫਿਰ ਮੈਨੂੰ ਸਟੇਟ ਅਵਾਰਡ ਨਾਲ ਨਵਾਜਿਆ। ਬਹੁਤ ਬਹੁਤ ਸ਼ੁਕਰੀਆ, thank you ਉਹਨਾਂ ਦਾ। ਤੇ ਉਸ ਤੋਂ ਬਾਅਦ ਜੇ ਮੈਂ ਆਪਣੇ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਵਾਸਤੇ ਜੇ ਗੱਲ ਕਰਦਾ ਤੇ 13 ਕੰਟਰੀਆਂ ਦੇ ਵਿੱਚ, ਜਿਹਦੇ ਵਿੱਚ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਤੇ ਉੱਥੋਂ ਦੀਆਂ ਜਿਹੜੀਆਂ ਹਸਤੀਆਂ, ਉਹਨਾਂ ਨਾਲ ਮਿਲ ਕੇ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਲਗਾਤਾਰ ਜਾਰੀ ਆ ਤੇ ਪੰਜਾਬੀ ਭਾਸ਼ਾ ਵਿਭਾਗ ਪੰਜਾਬ ਨਾਲ ਮਿਲ ਕੇ ਇਹ ਸਾਰਾ ਜਿਹੜਾ ਉਪਰਾਲਾ ਐਜ ਏ ਟੀਮ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ ਕਿ ਅਮਰੀਕਾ ਦੇ ਜਿਹੜੇ ਆ ਵਾਈਟ ਹਾਊਸ ਤੱਕ, USA NASA ਤੱਕ ਜਿਹੜੇ ਆ ਆਪਾਂ ਆਪਣੇ ਸਰਕਾਰੀ ਸਕੂਲ ਦਾ ਜਿਹੜਾ ਨਾਮ ਆ ਉਹ ਪਹੁੰਚਾ ਚੁੱਕੇ ਹਾਂ ਤੇ ਮਨ ਨੂੰ ਬਹੁਤ ਸੰਤੁਸ਼ਟੀ ਹੁੰਦੀ ਆ ਕਿ ਇਸ ਲੈਵਲ ਤੱਕ ਜੇ ਆਪਾਂ ਪੰਜਾਬੀ ਭਾਸ਼ਾ ਨੂੰ ਕੋਸ਼ਿਸ਼ਾਂ ਨਾਲ ਜੇ ਪਹੁੰਚਾ ਸਕਦੇ ਹਾਂ ਤਾਂ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਆ ਉਹ ਕਿਤੇ ਨਾ ਕਿਤੇ ਪ੍ਰਫੁੱਲਿਤ ਹੋ ਰਹੀ ਹੈ।
ਪੰਜਾਬੀ ਭਾਸ਼ਾ ਨੂੰ ਵਿਦੇਸ਼ਾਂ ਤੱਕ ਪਹੁੰਚਾਉਣ ਦੇ ਲਈ ਜਿਹੜੀ ਪਹਿਲਕਦਮੀ ਕੀਤੀ ਜਾ ਰਹੀ ਹੈ, ਸਭ ਤੋਂ ਪਹਿਲਾਂ ਸਟਾਰਟਿੰਗ ਕੀ ਕੀਤਾ ਵੀ ਕੀ ਕੀ ਚੀਜ਼ਾਂ ਜਿਹੜੀਆਂ ਪੰਜਾਬੀ 'ਚ ਉੱਥੇ ਹੋਣੀ ਚਾਹੀਦੀ ਵਿਦੇਸ਼ਾਂ ਵਿੱਚ?
ਸਭ ਤੋਂ ਪਹਿਲਾਂ ਇਹ ਹੈ ਕਿ ਭਾਸ਼ਾ ਵਿਭਾਗ ਪੰਜਾਬ ਨਾਲ ਮਿਲ ਕੇ ਇੱਕ ਲੇਆਊਟ ਤਿਆਰ ਕੀਤਾ ਗਿਆ ਕਿ ਸਭ ਤੋਂ ਪਹਿਲਾਂ ਆਪਾਂ ਪੰਜਾਬੀ ਲਈ ਜਿਹੜੇ ਆ ਉੱਥੋਂ ਦੀ ਜਿਹੜੀਆਂ ਹਸਤੀਆਂ, ਜਿਹੜੀਆਂ ਦੁਨੀਆ ਦੇ ਟੋਪ 10 ਡਾਕਟਰ ਆ ਜਾਂ ਇੰਜੀਨੀਅਰ ਆ ਤੇ ਜਾਂ ਉੱਥੇ ਕੋਈ ਕਲਾਕਾਰ ਆ ਜਾਂ ਆਰਟਿਸਟ ਆ, ਉਹਨਾਂ ਨੂੰ ਮਿਲ ਕੇ ਤਾਲਮੇਲ ਕੀਤਾ ਗਿਆ। ਤੇ ਉਹ ਤੋਂ ਇਲਾਵਾ ਜਿਹੜੇ ਆਪਾਂ ਉੱਥੇ ਸਾਈਨ ਬੋਰਡ ਜਿਹੜੇ ਆ ਪੰਜਾਬੀ ਦੇ ਵਿੱਚ, ਕੋਸ਼ਿਸ਼ ਹੈ ਕਿ ਸਭ ਤੋਂ ਪਹਿਲਾਂ ਉੱਪਰ ਜਿਹੜਾ ਜੇ ਉਹ ਕਿਤੇ ਵੀ ਕੰਮ ਕਰ ਰਹੇ ਆ ਜਾਂ ਉਹ ਆਪਣੇ ਘਰਾਂ ਦੇ ਵਿੱਚ, ਆਪਣੇ ਦਫ਼ਤਰਾਂ ਦੇ ਵਿੱਚ ਜਾਂ ਆਪਣੇ ਬਿਜ਼ਨਸ ਕਰ ਰਹੇ ਆ, ਉਹਦੇ ਵਿੱਚ ਜਿਹੜੇ ਸਾਈਨ ਬੋਰਡ ਲਗਾਏ ਜਾ ਰਹੇ ਤੇ ਸਭ ਤੋਂ ਪਹਿਲਾਂ ਸਾਈਨ ਬੋਰਡ ਉਹ ਪੰਜਾਬੀ 'ਚ ਲਗਾਏ ਜਾਣ ਤੇ ਉਸ ਤੋਂ ਬਾਅਦ ਦੂਸਰੀਆਂ ਭਾਸ਼ਾਵਾਂ ਵਿੱਚ ਜਿਹੜਾ ਉਹ ਬੋਰਡ ਲਗਾਏ ਜਾਣ। ਉਹ ਤੋਂ ਇਲਾਵਾ ਜਿਹੜੇ ਪੰਜਾਬੀ ਮੂਲ ਦੇ ਜਿਹੜੇ ਆ ਉੱਥੇ ਸੈਟਲ ਹੋ ਚੁੱਕੇ ਜਿਹੜੇ ਆ ਪੰਜਾਬੀ ਆ, ਉਹ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਭਾਸ਼ਾ 'ਚ ਗੱਲ ਕਰਨ, ਘੱਟੋ ਘੱਟ ਘਰ 'ਚ ਪੰਜਾਬੀ 'ਚ ਭਾਸ਼ਾ ਨਾਲ ਗੱਲ ਕਰਨ, ਤਾਂ ਜੋ ਉਹ ਪੰਜਾਬੀ ਨਾਲ ਹੋਰ ਜੁੜ ਸਕਣ ਤੇ ਜੋ ਬੱਚੇ ਪੰਜਾਬੀ ਸੁਣਨਗੇ, ਲਿਖਣਗੇ, ਬੋਲਣਗੇ ਤੇ ਉਹ ਪੰਜਾਬੀ ਨਾਲ ਜੁੜਨਗੇ ਤੇ ਵੱਡੇ ਹੋ ਕੇ ਪੰਜਾਬ ਪੰਜਾਬੀਅਤ ਦੀ ਜਿਹੜੀ ਉਹ ਸੇਵਾ ਕਰਨਗੇ।
ਜੇ ਆਪਣੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਜਿਹੜੀ ਨੌਜਵਾਨੀ ਹੈਗੀ ਜ਼ਿਆਦਾਤਰ ਵਿਦੇਸ਼ਾਂ ਦਾ ਰੁਖ ਕਰ ਰਹੀ ਹੈਗੀ ਆ। ਉਹਨਾਂ ਨੂੰ ਰੋਕਣ ਵਾਸਤੇ ਜਾਂ ਉਹਨਾਂ ਨੂੰ ਗਾਈਡ ਕਰਨ ਵਾਸਤੇ ਵੀ ਕੋਈ ਖਾਸ ਉਪਰਾਲਾ ਕੀਤਾ ਜਾ ਰਿਹਾ ਜਿਹੜੀ ਪੰਜਾਬ ਦੀ ਨੌਜਵਾਨੀ ਹੈਗੀ ਵਿਦੇਸ਼ਾਂ ਦਾ ਰੁਖ ਨਾ ਕਰੇ?
ਹਾਂਜੀ, ਬਿਲਕੁਲ ਜੀ। ਮੈਂ ਸਿੱਖਿਆ ਵਿਭਾਗ ਪੰਜਾਬ ਵਿੱਚ ਬਤੌਰ ਆਰਟਿਸਟ, ਲੇਖਕ ਅਤੇ ਵਜੋਂ, ਰਾਈਟਰ ਵਜੋਂ ਕੰਮ ਕਰ ਰਿਹਾ ਅਤੇ 2017-18 ਦੇ ਵਿੱਚ ਮੈਂ ਇੱਕ ਗਾਣਾ ਲਿਖਿਆ ਸੀ, ਮੇਰਾ ਗਾਣਾ ਵੀ ਆਇਆ ਡਾਲਰ। ਅਤੇ ਉਹ ਡਾਲਰ ਜਿਹੜਾ ਗਾਣਾ ਸਿਰਫ ਇਸੇ ਬੇਸ 'ਤੇ ਹੀ ਕਿ ਆਪਾਂ ਜਿਹੜੀ ਹੈ ਸਾਡੀ ਜਵਾਨੀ ਜਿਹੜੀ ਆ ਉਹ ਲੇਬਰ ਦੇ ਰੂਪ 'ਚ ਬਾਹਰ ਜਾ ਰਹੀ ਆ ਅਤੇ ਲੇਬਰ ਦੇ ਨਾਲ ਉਹ ਇਕਨੋਮੀ ਜਿਹੜੀ ਹੈ, ਜਿੰਨੇ ਪੈਸੇ ਲੱਖਾਂ ਕਰੋੜਾਂ ਰੁਪਏ ਜਿਹੜੇ ਆ ਉਹ ਨਾਲ ਬਾਹਰ ਜਾ ਰਹੇ ਆ। ਇੱਕ ਇਕਨੋਮੀ ਮੂਵ ਕਰ ਰਹੀ ਆ, ਉਹ ਤੋਂ ਬਾਅਦ ਯੰਗ ਲੇਬਰ ਜਿਹੜੀ ਆ ਉਹ ਬਾਹਰ ਜਾ ਰਹੀ ਆ। ਇਸ ਕਰਕੇ ਜੇ ਕਿਸੇ ਨੇ ਬਾਹਰ ਜਾਣਾ ਤਾਂ ਘੱਟੋ ਘੱਟ ਉਸ ਬੱਚੇ ਨੂੰ ਪਹਿਲਾਂ ਗਾਈਡ ਕੀਤਾ ਜਾਵੇ ਕਿ ਬਾਹਰ ਜਾ ਕੇ ਕਰਨਾ ਕੀ ਆ, ਕਿਉਂਕਿ ਬੱਚੇ ਜਿੰਨਾ ਵੀ ਸਿੱਖ ਰਹੇ ਆ, ਮੈਂ ਦੇਖਿਆ ਕਿ ਅਬਜ਼ਰਵੇਸ਼ਨ ਆਪਣੇ ਆਲੇ ਦੁਆਲੇ ਇੱਧਰ ਦੇਖਦੇ ਆ ਕਿ ਉਹ ਬੱਚੇ ਜਿਹੜੇ ਆ ਉਹ ਘੱਟੋ ਘੱਟ ਆਪਣੇ ਆਲੇ ਦੁਆਲੇ ਤੋਂ ਸਿੱਖਦੇ ਆ ਕਿ ਬਾਹਰ ਜਾਣਾ, ਬਾਹਰ ਜਾ ਕੇ ਕਰਨਾ ਕੀ ਹੈ, ਮਕਸਦ ਕੀ ਹੈ ਉਹਨਾਂ ਦਾ ਵਾ। ਇਹ ਬੱਚੇ ਨੂੰ ਕੋਈ ਕਲੀਅਰ ਨਹੀਂ ਹੁੰਦਾ। ਉਹ ਜੀ ਮੇਰੇ ਮਾਮੇ ਦਾ ਮੁੰਡਾ ਬਾਹਰ ਚਲਾ ਗਿਆ, ਮੇਰੇ ਚਾਚੇ ਦਾ ਮੁੰਡਾ ਬਾਹਰ ਚਲਾ ਗਿਆ, ਭੂਆ ਦਾ ਮੁੰਡਾ ਬਾਹਰ ਚਲਾ ਗਿਆ। ਆਪਾਂ ਦੇਖੋ ਦੇਖੀ ਜਿਹੜੇ ਆ ਉਹ ਚੀਜ਼ਾਂ ਕਰ ਰਹੇ ਹਾਂ। ਮੈਂ ਆਬਜ਼ਰਵ ਕਰਦਾ ਕਿ ਜੇ ਬੱਚੇ ਦੀ ਆਪਾਂ ਛੋਟੇ ਹੁੰਦਿਆਂ ਕੌਂਸਲਿੰਗ ਕੀਤੀ ਜਾਏ ਤਾਂ ਪੰਜਾਬ ਰਹਿਣ ਵਿੱਚ ਬਹੁਤ ਵਧੀਆ ਅਤੇ ਇੱਥੇ ਪੋਸਟਾਂ ਵੀ ਬਹੁਤ ਵਧੀਆ। ਇੱਥੇ ਆਪਾਂ ਜੇ ਗਾਈਡ ਕਰਦੇ ਹਾਂ ਤਾਂ ਇੰਡੀਆ ਦੇ ਵਿੱਚ ਇਸੇ ਤਰ੍ਹਾਂ ਦੀਆਂ ਪੋਸਟਾਂ ਕਿ ਬੱਚੇ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਣੀ। ਜੇ ਇਹ ਸਿਰਫ ਡਿਪੈਂਡ ਕਰਦਾ ਕਿ ਬੱਚੇ ਨੂੰ ਆਪਾਂ ਗਾਈਡ ਕਿਸ ਤਰ੍ਹਾਂ ਕਰਦੇ ਹਾਂ। ਜੇ ਬੱਚੇ ਨੂੰ PPSC ਬਾਰੇ ਦੱਸਿਆ ਜਾਏ, UPSC ਬਾਰੇ ਦੱਸਿਆ ਜਾਏ, ਬੱਚੇ ਨੂੰ ਦੱਸਿਆ ਜਾਏ ਕਿ ਕਿੱਦਾਂ IAS clear ਕਰਨੀ ਆ, ਕਿੱਦਾਂ PPSC clear ਕਰਨੀ ਆ, PCS clear ਕਰਨੀ ਆ, IPS clear ਕਰਨੀ ਆ ਅਤੇ ਡਾਕਟਰ ਕਿੱਦਾਂ ਬਣਨਾ, ਇੰਜੀਨੀਅਰ ਕਿੱਦਾਂ ਬਣਨਾ ਅਤੇ ਉਹ ਤੋਂ ਬਾਅਦ ਇੱਥੇ ਕੰਮ ਕੀ ਹੋਏਗਾ। ਸਗੋਂ ਉਹਨਾਂ ਨੂੰ ਜੋ ਗਾਈਡ ਕੀਤਾ ਜਾਏ ਤਾਂ ਇੱਕ ਤਾਂ ਪਹਿਲੀ ਗੱਲ ਕਿ ਘੱਟ ਖਰਚੇ 'ਤੇ ਬੱਚਾ ਜਿਹੜਾ ਉਹ ਪੜ੍ਹ ਵੀ ਜਾਏਗਾ ਅਤੇ ਉਹ ਤੋਂ ਬਾਅਦ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ ਉਹ ਲੋਕਾਂ ਦੀ ਸੇਵਾ ਵੀ ਕਰੇਗਾ।
ਤੁਹਾਨੂੰ ਸਟੇਟ ਅਵਾਰਡ ਦੇ ਨਾਲ ਨਵਾਜਿਆ ਗਿਆ ਵਾ ਕਿ ਤੁਸੀਂ ਜਿਹੜੇ ਬੱਚਿਆਂ ਦੇ ਵਾਸਤੇ ਬਹੁਤ ਕੁਝ ਕੀਤਾ ਹੈਗਾ, ਬੱਚਿਆਂ ਨੂੰ ਸਕਾਲਰਸ਼ਿਪ ਜਿਹੜੀ ਆ ਉਹ ਦਵਾਈ ਹੈਗੀ ਆ, ਬੱਚਿਆਂ ਨੂੰ ਜਿਹੜੇ ਹੋਰ ਕੋਰਸ ਜਿਹੜੇ ਨੇ ਉਹ ਕਰਵਾਏ ਹੈਗੇ ਨੇ। ਹੁਣ ਤੱਕ ਕਿੰਨੇ ਬੱਚਿਆਂ ਨੂੰ ਜਿਹੜੇ ਕੋਰਸ ਕਰਵਾ ਚੁੱਕੇ ਹੋ ਤੇ ਕਿੰਨਾ ਜਿਹੜੀ ਸਕਾਲਰਸ਼ਿਪ ਬੱਚਿਆਂ ਨੂੰ ਦਵਾ ਚੁੱਕੇ ਹੋ?
ਸਰ, ਜੇ ਮੈਂ ਇੰਟਰਨੈਸ਼ਨਲ ਲੈਵਲ ਦੀ ਗੱਲ ਕਰਾਂ, ਕਿਉਂਕਿ ਬੱਚੇ ਦਾ ਕੈਲੀਬਰ ਦੇਖ ਕੇ ਉਸ ਬੱਚੇ ਦੀ ਜਿਹੜੀ ਆ ਉਹ ਤਿਆਰੀ ਕਰਵਾਈ ਜਾਂਦੀ ਆ। ਮੈਂ ਇੱਕ ਸਪੈਸ਼ਲ ਸਕਿੱਲ ਡਿਵੈਲਪਮੈਂਟ ਜਿਹੜੇ ਆ ਉਹ ਕੋਰਸ ਤਿਆਰ ਕੀਤੇ ਆ, ਉਹ ਆਪਣੇ ਲੈਵਲ 'ਤੇ ਤਿਆਰ ਕੀਤੇ ਆ ਅਤੇ 150 ਤੋਂ ਵੱਧ ਜਿਹੜੇ ਬੱਚੇ ਆ ਇੰਟਰਨੈਸ਼ਨਲ ਯੂਨੀਵਰਸਿਟੀਆਂ ਦੇ ਵਿੱਚ ਵਿਦ ਸਕਾਲਰਸ਼ਿਪ ਜਿਹੜੀ ਆ ਉਹ ਉਚੇਰੀ ਸਿੱਖਿਆ ਹਾਸਲ ਕਰ ਰਹੇ ਆ। ਅਤੇ ਉਹ ਤੋਂ ਬਾਅਦ ਜੇ ਪੰਜਾਬ ਦੀ ਗੱਲ ਕਰਾਂ ਜਾਂ ਇੰਡੀਆ ਦੀ ਗੱਲ ਕਰਦਾ ਤਾਂ 2000 ਤੋਂ ਵੱਧ ਬੱਚੇ ਜਿਹੜੇ ਆ ਉਹਨਾਂ ਨੂੰ ਗਾਈਡ ਕਰਕੇ ਵੱਖ-ਵੱਖ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਕਰਵਾਈ ਹੈ, ਜਿਹਦੇ ਵਿੱਚ MBBS, BDS, BMS, BTech, IIT, JEE, ਵੱਖ-ਵੱਖ ਕੋਰਸਾਂ 'ਚ ਬੱਚਿਆਂ ਨੇ ਐਡਮਿਸ਼ਨ ਲੈ ਕੇ ਅਤੇ ਉਹ ਆਪਣੀ ਪੜ੍ਹਾਈ ਪੂਰੀ ਕਰ ਰਹੇ ਆ। ਉਹ ਤੋਂ ਬਾਅਦ ਬੱਚੇ ਕੰਪੀਟੀਸ਼ਨ ਦੀ ਜਿਹੜੀ ਆ ਉਹ ਤਿਆਰੀ ਕਰ ਰਹੇ ਨੇ।
ਕੀ ਅਪੀਲ ਹੈਗੀ ਨੌਜਵਾਨੀ ਨੂੰ?
ਨੌਜਵਾਨੀ ਨੂੰ ਇਹ ਅਪੀਲ ਹੈ ਕਿ ਇੱਕ ਤਾਂ ਪਹਿਲਾਂ ਨਸ਼ਾ ਛੱਡੋ ਅਤੇ ਦੂਸਰੇ ਨੰਬਰ 'ਤੇ ਇਹ ਹੈ ਕਿ ਐਜੂਕੇਸ਼ਨ ਜਿਹੜੀ ਆ ਹਰ ਘਰ ਦੇ ਵਿੱਚ ਹੋਣੀ ਚਾਹੀਦੀ ਆ। ਅਤੇ ਮੈਂ ਉਮੀਦ ਕਰਦਾ ਕਿ ਕੋਈ ਵੀ ਬੱਚਾ ਜੇ ਕੋਈ ਐਜੂਕੇਟ ਹੋਏਗਾ ਅਤੇ ਉਹ ਐਜੂਕੇਸ਼ਨ ਜੇ ਕਿਸੇ ਦੇ ਘਰ ਵੜ ਜਾਏਗੀ, ਉਹ ਬੱਚਾ ਕਿਸੇ ਵੀ ਲੈਵਲ 'ਤੇ ਗਲਤ ਨਹੀਂ ਹੋਏਗਾ। ਕਿਉਂਕਿ ਜਦੋਂ ਆਪਾਂ ਲਗਾਤਾਰ ਕੰਮ ਕਰਦੇ ਹਾਂ ਤੇ ਆਪਾਂ ਵਧੀਆ ਕੰਮ ਕਰਦੇ ਹਾਂ। ਮੈਂ ਇੱਕ ਐਗਜ਼ਾਮਪਲ ਸੁਣੀ ਸੀ ਕਿ ਇੱਕ ਕਿਸਾਨ ਜਦੋਂ ਆਪਣੀ ਫਸਲ ਬੀਜਦਾ ਤੇ ਫਸਲ ਬੀਜਣ ਦੇ ਨਾਲ ਉਹ ਆਪਣੀ ਫਸਲ ਬੀਜਦਾ, ਨਾ ਕਿ ਨਦੀਨ ਜਾਂ ਕੰਡੇ ਨਹੀਂ ਬੀਜਦਾ। ਬਟ ਜਦੋਂ ਆਪਾਂ ਫਸਲ ਬੀਜਦਾ ਤੇ ਉਹਦੇ ਨਾਲ ਨਦੀਨ ਜਾਂ ਕੰਡੇ ਆ ਜਾਂਦੇ ਆ, ਬਟ ਫਿਰ ਵੀ ਉਹਨੂੰ ਲਗਾਤਾਰ ਸਹੀ ਕੰਮ ਕਰਕੇ ਆਪਣੀ ਫਸਲ ਨੂੰ ਬਚਾਉਣਾ ਪੈਂਦਾ, ਉਗਾਉਣਾ ਪੈਂਦਾ, ਪੱਕਣ ਤੋਂ ਬਾਅਦ ਕੱਟਣਾ ਪੈਂਦਾ। ਇਸੇ ਤਰ੍ਹਾਂ ਸਾਡੇ ਕੰਮਾਂ ਦਾ ਵੇਰਵਾ, ਜਦੋਂ ਆਪਾਂ ਸਹੀ ਕੰਮ ਕਰਦੇ ਹਾਂ ਤੇ ਸਹੀ ਕੰਮ ਕਰਨ ਦੇ ਨਾਲ ਨਾਲ ਕਈ ਤਰ੍ਹਾਂ ਦੀਆਂ ਸਾਨੂੰ ਔਕੜਾਂ ਦਾ ਸਾਹਮਣਾ ਆਉਣਾ ਪੈਂਦਾ। ਇਸ ਕਰਕੇ ਸਾਨੂੰ ਬੜੇ ਹੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕਰਕੇ, ਔਕੜਾਂ ਤੋਂ ਪਾਰ ਹੋ ਕੇ ਤੇ ਸਾਨੂੰ ਆਪਣੀ ਕਾਮਯਾਬੀ ਵੱਲ ਵੇਖਣਾ ਚਾਹੀਦਾ। ਇਸ ਕਰਕੇ ਮੈਂ ਚਾਹੁੰਦਾ ਕਿ ਉਹਨਾਂ ਨੌਜਵਾਨਾਂ ਨੂੰ ਜਿਹੜੇ ਕਿ ਲੇਬਰ ਦੇ ਰੂਪ 'ਚ ਬਾਹਰ ਜਾਣਾ ਚਾਹੁੰਦੇ ਆ, ਉਹਨਾਂ ਨੂੰ ਕਾਉਂਸਲਿੰਗ ਕਰਨ ਦੀ ਬੜੀ ਲੋੜ ਹੈ ਕਿ ਉਹਨਾਂ ਨੂੰ ਮਕਸਦ ਕਲੀਅਰ ਹੋਣਾ ਚਾਹੀਦਾ, ਉਹਨਾਂ ਦਾ ਏਮ ਕਲੀਅਰ ਹੋਣਾ ਚਾਹੀਦਾ। ਜਦੋਂ ਕਿਸੇ ਦਾ ਆਪਾਂ ਏਮ ਕਲੀਅਰ ਕਰ ਦਿੰਦੇ ਹਾਂ ਤੇ ਉਹ ਬੱਚਾ ਜਿਹੜਾ ਵਾ ਉਹ ਆਪਣੇ 100% ਐਫਰਟ ਦਿੰਦਾ, ਤੇ 100% ਜਦੋਂ ਕੋਈ ਬੰਦਾ ਐਫਰਟ ਦਿੰਦਾ ਤੇ ਕਾਮਯਾਬੀ ਜ਼ਰੂਰ ਮਿਲਦੀ ਹੈ।
ਬਿਲਕੁਲ, ਇਹ ਸਨ ਸਰਕਾਰੀ ਅਧਿਆਪਕ ਸੰਜੀਵ ਕੁਮਾਰ ਤੁੱਲੀ, ਜਿਨ੍ਹਾਂ ਨੂੰ ਸਟੇਟ ਅਵਾਰਡ ਦੇ ਨਾਲ ਜਿਹੜਾ ਵਾ ਪੰਜਾਬ ਸਰਕਾਰ ਦੇ ਵੱਲੋਂ ਸਨਮਾਨਿਤ ਕੀਤਾ ਗਿਆ, ਕਿਉਂਕਿ ਇਹਨਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਚੰਗੇ ਭਵਿੱਖ ਦੇ ਲਈ ਜਿਹੜਾ ਵਾ ਪ੍ਰੇਰਿਤ ਕੀਤਾ ਹੈਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।